ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਵੀਡੀਓ ਵੇਖਣ ਵਾਸਤੇ ਤੁਹਾਡਾ ਧੰਨਵਾਦ। ਇਸ ਤਰ੍ਹਾਂ ਹੀ ਸਾਨੂੰ ਸਪੋਰਟ ਦਿੰਦੇ ਰਿਹਾ ਕਰੋ ਤੇ ਵੀਡੀਓ ਸ਼ੇਅਰ ਕਰਦੇ ਰਿਹਾ ਕਰੋ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਇੱਕ ਨਵੀਂ ਰੈਸਪੀ। ਉਹ ਆਪਾਂ ਬਣਾਵਾਂਗੇ ਵੇਸਣ ਦੀ ਬਰਫੀ। ਵਿੱਚ ਆਪਾਂ ਪਾਵਾਂਗੇ ਗੁੜ ਤੇ ਨਾਲ ਪਾਵਾਂਗੇ ਜਵਾਇਨ ਤੇ ਨਾਲ ਮਗਜ। ਤੇ ਆਜੋ ਆਪਾਂ ਵੇਸਣ ਨੂੰ ਛਾਣ ਲੈਂਦੇ ਆ। ਗੁੜ ਨੂੰ ਆਪਾਂ ਨਿੱਕਾ ਨਿੱਕਾ ਕਰਕੇ ਪੀਸ ਕੇ ਤੇ ਇਹਦੀ ਚਾਹਣੀ ਬਣਾਵਾਂਗੇ। ਆ ਲਓ ਜੀ, ਵੇਸਣ ਆਪਾਂ ਛਾਣ ਲਿਆ ਵਾ। ਇਹ ਆਪਣਾ ਵੇਸਣ ਕੁਆਂਟੀਟੀ ਚ ਅੱਧਾ ਕਿਲੋ ਆ ਤੇ ਪਾਈਆ ਕੁ ਆਪਾਂ ਪਾਵਾਂਗੇ ਇਹਦੇ ਵਿੱਚ ਗੁੜ। ਤੇ ਆ ਲਓ ਜੀ, ਗੁੜ ਆਪਾਂ ਜਿਹੜਾ ਲਿਆ ਸੀ, ਇਹਨੂੰ ਆਪਾਂ ਕੁੱਟ ਕੇ ਬਰੀਕ ਕਰ ਲਿਆ ਤੇ ਇਹਨੂੰ ਹੁਣ ਆਦੀ ਆਪਾਂ ਬਣਾਉਂਦੇ ਆ ਚਾਹਣੀ। ਗੈਸ ਆਪਾਂ ਔਨ ਕਰ ਲਿਆ ਤੇ ਇੱਥੇ ਰੱਖਾਂਗੇ ਪਤੀਲਾ ਸਟੀਲ ਦਾ, ਇਹਦੇ ਵਿੱਚ ਆਪਾਂ ਬਣਾਵਾਂਗੇ ਚਾਹਣੀ। ਵਿੱਚ ਆਪਾਂ ਪਾਵਾਂਗੇ ਇਹ ਅੱਧਾ ਗਲਾਸ ਪਾਣੀ। ਇਹਦੇ ਵਿੱਚ ਆਪਾਂ ਪਾ ਦਾਂਗੇ ਗੁੜ ਜਿਹੜਾ ਆਪਾਂ ਪੀਸ ਕੇ ਲਿਆ। ਇਹ ਚਾਹਣੀ ਆਪਾਂ ਬਹੁਤੀ ਪਕਾਉਣੀ ਨਹੀਂ, ਆਪਾਂ ਥੋੜੀ ਜਿਹੀ ਚਿਪਚਿਪੀ ਜਿਹੀ ਰੱਖਣੀ ਆ। ਤੇ ਆ ਲਓ ਜੀ, ਚਾਹਣੀ ਆਪਣੀ ਬਣ ਗਈ ਆ। ਇਸ ਤਰ੍ਹਾਂ ਦੀ ਆਪਾਂ ਨੂੰ ਚਾਹੀਦੀ, ਥੋੜੀ ਜਿਹੀ ਚਿਪਚਿਪੀ ਜਿਹੀ। ਤੇ ਹੁਣ ਆਪਾਂ ਭੁੰਨਦੇ ਆ ਆਪਾਂ ਵੇਸਣ। ਅੱਜ ਹੁਣ ਆਪਾਂ ਰੱਖ ਲੈਨੇ ਲੋਹੇ ਦੀ ਕੜਾਈ ਤੇ ਬਰਫੀ ਆਪਾਂ ਬਣਾਵਾਂਗੇ ਲੋਹੇ ਦੀ ਕੜਾਈ ਦੇ ਵਿੱਚ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਆਇਰਨ ਮਿਲੂਗੀ ਸਗੋਂ। ਬਰਫੀ ਤੇ ਆਪਾਂ ਬਣਾ ਕੇ ਵੇਸਣ ਦੀ ਖਾਣੀ, ਨਾਲ ਆਪਾਂ ਆਇਰਨ ਵੀ ਖਾਣੀ ਆ, ਕਿਉਂਕਿ ਆਪਾਂ ਲੋਹੇ ਦੀ ਕੜਾਈ ਦੇ ਵਿੱਚ ਆਇਰਨ ਮਿਲੂਗੀ। ਕੜਾਈ ਆਪਣੀ ਗਰਮ ਹੋ ਗਈ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਦੇਸੀ ਘਿਓ। ਵੇਸਣ ਬਰਫੀ ਆਪਾਂ ਬਣਾਵਾਂਗੇ ਦੇਸੀ ਘਿਓ ਦੇ ਵਿੱਚ। ਤੇ ਘਿਓ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਪਾ ਲੈਨੇ ਆਪਾਂ ਵੇਸਣ ਜਿਹੜਾ ਆਪਾਂ ਛਾਣ ਕੇ ਲਿਆ। ਤੇ ਆਪਾਂ ਬਰਫੀ ਬਣਾਵਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ। ਇਹਦੇ ਵਿੱਚ ਆਪਾਂ ਹੋਰ ਕੁਝ ਨਹੀਂ ਪਾ ਰਹੇ, ਥੋੜੀ ਜਿਹੀ ਜਵੈਣ ਪਾਵਾਂਗੇ, ਚਾਹੇ ਮਗਜ ਆਪਾਂ ਉਹ ਵੀ। ਵੇਸਣ ਆਪਣਾ ਭੁੱਜਦਾ ਪਿਆ, ਇਹਨੂੰ ਆਪਾਂ ਮੱਠੀ ਮੱਠੀ ਅੱਗ ਤੇ ਭੁੰਨਾਂਗੇ। ਲਾਲ ਨਹੀਂ ਕਰਨਾ ਵੇਸਣ ਨੂੰ, ਤੇ ਮੱਠੀ ਮੱਠੀ ਅੱਗ ਤੇ ਭੁੰਨਣਾ। ਇਹਦੇ ਵਿੱਚ ਆਪਾਂ ਥੋੜੀ ਜਿਹੀ ਜਵੈਣ ਭੁੰਨ ਕੇ ਪਾਤੀ ਆ ਤੇ ਥੋੜਾ ਜਿਹਾ ਆਪਾਂ ਪਾ ਲਾਂਗੇ ਵਿੱਚ ਮਗਜ, ਕੁਛ ਉੱਪਰ ਲਾ ਲਾਂਗੇ। ਆਪਣਾ ਭੁੱਜ ਗਿਆ ਵਾ ਤੇ ਇਹਦੇ ਵਿੱਚ ਪਾ ਦਿੰਨੇ ਆਪਾਂ ਇਹ ਜਿਹੜੀ ਚਾਹਣੀ ਬਣਾਈ ਗੁੜ ਦੀ।
ਵੇਸਣ ਆਪਣਾ ਜਿਹੜਾ ਕੜਾਹੀ ਨੇ ਛੱਡਤਾ, ਇਹਨੂੰ ਹੁਣ ਆਪਾਂ ਇੱਕ ਥਾਲ 'ਚ ਕੱਢਾਂਗੇ, ਜਿਹਦੇ ਵਿੱਚ ਆਪਾਂ ਇਹਨੂੰ ਜਮਾਉਣਾ ਵਾ। ਤੁਸੀਂ ਬੱਚਿਆਂ ਨੂੰ ਘਰੇ ਬਣਾ ਕੇ ਸਾਫ਼ ਸੁਥਰਾ ਖਵਾਇਆ ਕਰੋ। ਸਾਡੇ ਤਾਂ ਬੱਚੇ ਜ਼ਿਆਦਾ ਘਰੇ ਬਣਾ ਕੇ ਹੀ ਖਾਂਦੇ ਆ। ਅਸੀਂ ਤਾਂ ਬੱਚਿਆਂ ਨੂੰ ਕੁਛ ਨਾ ਕੁਛ ਬਣਾ ਕੇ ਦਿੰਦੇ ਰਹਿੰਦੇ ਹਾਂ ਇਸ ਤਰ੍ਹਾਂ ਹੀ ਘਰੇ ਹੀ। ਇਹਦੀ ਹੁਣ ਆਪਾਂ ਬਰਫੀ ਜਮਾਵਾਂਗੇ ਥਾਲ ਵਿੱਚ ਪਾ ਕੇ। ਇਸ ਤਰ੍ਹਾਂ ਆਪਾਂ ਥਾਲੀ ਨੂੰ ਥੋੜ੍ਹਾ ਜਿਹਾ ਘਿਓ ਲਾ ਲੈਣਾ ਥੱਲੇ, ਤੇ ਇਹਦੇ ਵਿੱਚ ਆਪਾਂ ਜਿਹੜਾ ਵੇਸਣ ਆ, ਇਹ ਆਪਾਂ ਕੱਢ ਦਾਂਗੇ। ਢਿੱਲਾ ਵਾ ਚਾਰ ਹਾਂ।
ਅੰਮੀ ਨੇ ਕਿੱਥੇ ਕਰ ਦੋ।
ਚਲੋ, ਇਸ ਤਰ੍ਹਾਂ ਆਪਾਂ ਇੱਕ ਥਾਲੀ ਦੇ ਵਿੱਚ ਇਹਨੂੰ ਖਿਲਾਰਤਾ ਵਾ ਤੇ ਇਹ ਹੁਣ ਘੰਟਾ ਕੁ ਆਪਾਂ ਇਹਨੂੰ ਰੈਸਟ ਦੇਵਾਂਗੇ ਤੇ ਫਿਰ ਇਹਨੂੰ ਆਪਾਂ ਕੱਟਾਂਗੇ। ਜਦੋਂ ਜੰਮ ਗਿਆ ਤੇ ਇਹਦੇ ਵਿੱਚ ਉੱਪਰ ਆਪਾਂ ਥੋੜ੍ਹੇ ਜਿਹੇ ਤੇ ਆਪਾਂ ਮਗਜ ਲਾ ਦਿੰਨੇ ਆ। ਆਪਣੀ ਬਣ ਗਈ ਬਰਫੀ। ਠੰਡੀ ਹੋਣ ਤੇ ਆਪਾਂ ਇਹਨੂੰ ਕੱਟਾਂਗੇ, ਗੁੜ ਵਾਲੀ ਬੇਸਨ ਦੀ ਬਰਫੀ। ਖਾ ਕੇ ਕਮੈਂਟ ਕਰਕੇ ਦੱਸਿਓ, ਇਹ ਬਹੁਤ ਹੀ ਸਵਾਦ ਬਣਦੀ ਆ। ਆਪਾਂ ਅੱਗੇ ਕਈ ਵਾਰੀ ਬਣਾਈ ਆ, ਪਰ ਅੱਜ ਆਪਾਂ ਵੀਡੀਓ, ਮੈਂ ਕਿਹਾ ਆਪਾਂ ਦਰਸ਼ਕਾਂ ਨੂੰ ਵੀਡੀਓ ਬਣਾ ਕੇ ਦਿਖਾਉਣੇ ਆ ਬਰਫੀ ਦੀ। ਇਹਨੂੰ ਹੁਣ ਆਪਾਂ ਰੈਸਟ ਤੇ ਰੱਖਾਂਗੇ, ਕਿਉਂਕਿ ਇਹ ਜੰਮ ਜੂਗੀ, ਫਿਰ ਤੁਹਾਨੂੰ ਕੱਟਦੀ ਦਿਖਾਉਣੇ ਆ। ਤੇ ਆ ਲਓ ਜੀ, ਬਰਫੀ ਆਪਣੀ ਜਿਹੜੀ ਇਹ ਜੰਮ ਗਈ ਹੈ, ਜਿਹੜੀ ਆਪਾਂ 1 ਘੰਟੇ ਵਾਸਤੇ ਰੱਖੀ ਰੈਸਟ ਤੇ। ਤੇ ਹੁਣ ਆਪਾਂ ਇਹਦੇ ਪੀਸ ਕੱਟਦੇ ਆ। ਹਾਂ ਜਾ। ਆ ਵੇਖੋ, ਇਸ ਤਰ੍ਹਾਂ ਪੀਸ ਬਣ ਗਏ ਆ। ਇਹ ਬਹੁਤ ਵਧੀਆ ਬਰਫੀ ਬਣੀ ਆ, ਗੁੜ ਵਾਲੀ ਵੇਸਣ ਦੀ ਬਰਫੀ। ਤੇ ਬਣਾ ਕੇ ਦੇਖਿਓ ਤੁਸੀਂ, ਬਹੁਤ ਟੇਸਟੀ ਬਣਦੀ ਆ। ਆ ਲਓ, ਆ ਲਓ ਜੀ, ਆਪਣੀ ਗੁੜ ਵਾਲੀ ਬਰਫੀ ਵੇਸਣ ਦੀ ਬਣ ਕੇ ਤਿਆਰ ਆ। ਤੇ ਇੱਕ ਵਾਰੀ ਤੁਸੀਂ ਵੀ ਬਣਾ ਕੇ ਖਾ ਕੇ ਕਮੈਂਟ ਕਰਕੇ ਦੱਸਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਤਦ ਤੱਕ ਲਈ ਰੱਬ ਰਾਖਾ।